ਚੱਲ ਹੁਣ ਮੈਂ ਨਾ ਦੁੱਧ ਗਰਮ ਕਰ ਲਾਂ ਕੁੜੀ ਵਾਸਤੇ, ਉਹਨੇ ਜਾਣਾ ਵਾ ਤੇ ਦੁੱਧ ਦਿੰਨੀ ਆ ਉਹਨੂੰ ਗਲਾਸ, ਰੋਟੀ ਉਹਨੇ ਖਾਧੀ ਨਹੀਂ ਆ।
ਚਲੋ ਠੀਕ ਆ ਮੰਮਾ, ਮੈਂ ਫਿਰ ਚੱਲੀ ਜੇ।
ਮੈਂ ਪੁੱਤ ਦੁੱਧ ਰੱਖਿਆ ਵਾ ਉੱਤੇ ਤੇ ਪੀ ਕੇ ਜਾਈ ਤੂੰ, ਰੋਟੀ ਵੀ ਨਹੀਂ ਉਹ ਖਾਧੀ ਤੇ ਹੁਣ ਦੁੱਧ ਪੀ ਕੇ ਜਾਵੀਂ। ਖਲੋ ਜਾ
ਨਹੀਂ, ਮੇਰਾ ਦਿਲ ਨਹੀਂ ਕਰਨ ਡਿਆ, ਨਾਲੇ ਅੱਗੇ ਬੜਾ ਟਾਈਮ ਬਹੁਤ ਹੋ ਗਿਆ।
ਤੇ ਖਲੋ ਜਾ ਫਿਰ, ਪੈਸਾ ਲੈ ਜਾ ਕੋਈ ਤੇ ਫਿਰ ਉੱਥੋਂ ਕੁਛ ਖਾ ਲਈ।
ਠੀਕ।
ਆਹੋ ਆ ਦਵਾਂ ਤੈਨੂੰ ਪੈਸੇ। ਆਹ ਫੜ ਪੈਸੇ ਤੇ ਹੁਣ ਖਾ ਵੀ ਲਈ ਕੁਛ, ਭਾਬੀ ਨੂੰ ਨਾ ਦੱਸਦੀ ਵੀ ਮੈਨੂੰ ਪੈਸੇ ਦੇ ਦਿੱਤੇ ਆ, ਫਿਰ ਬੁੜਬੁੜ ਕਰਦੀ ਰਹਿੰਦੀ ਆ ਉਹ।
ਠੀਕ ਜੀ। ਠੀਕ।
ਚੰਗਾ ਖਾ ਲਈ ਹੁਣ ਕੁਛ।
ਚਲ ਠੀਕ ਆ ਮੰਮੀ, ਮੈਂ ਚੱਲੀ ਜੇ।
ਚੱਲ ਠੀਕ ਆ ਠੀਕ ਆ, ਛੇਤੀ ਆ ਜੀ ਚੰਗਾ।
ਠੀਕ ਜੇ।
ਬੱਸ ਜਦੋਂ ਆਉਂਦੀ ਹੁੰਦੀ ਆ ਤਾਂ ਪਹਿਲੋਂ ਆਣ ਕੇ ਬੱਸ 'ਚ ਤੇ ਬਹਿ ਜਾ ਕਰ।
ਠੀਕ ਜੇ।
ਵੇਖਾਂ ਮੰਮੀ ਕਿੰਨਾ ਖਿਆਲ ਰੱਖਦੇ ਆ ਮਹਿਕ ਦਾ, ਕਿਤੇ ਮੇਰਾ ਵੀ ਇੰਨਾ ਧਿਆਨ ਰੱਖਿਆ ਕਰਨ ਹਾਂ ਤੇ ਮੈਂ ਵੀ ਕਿੰਨੀ ਖੁਸ਼ ਰਵਾਂ ਤੇ ਸਾਰੇ ਜਾਣੇ ਅਸੀਂ ਖੁਸ਼-ਖੁਸ਼ ਰਿਹਾ ਕਰੀਏ। ਪਰ ਨਹੀਂ, ਮੰਮੀ ਨੂੰ ਤਾਂ ਮਹਿਕ ਹੀ ਦਿਖਦੀ ਆ, ਹੋਰ ਤਾਂ ਕੋਈ ਦਿਖਦਾ ਹੀ ਨਹੀਂ ਆ। ਚਲੋ ਕੋਈ ਗੱਲ ਨਹੀਂ।
ਚੱਲ ਕੁੜੀ ਤੇ ਹੁਣ ਚਲ ਗਈ ਆ ਤੇ ਦੁੱਧ ਵੀ ਨਹੀਂ ਪੀ ਕੇ ਗਈ। ਬਾਕੀ ਸਰ ਕੰਮ ਕੁਮ ਪਿਆ ਵਾ, ਆਪੇ ਕਰਦੀ ਰਹੂਗੀ। ਆ ਵੀ ਮਾਂਜਣ ਵਾਲੇ ਪਏ ਆ ਭਾਂਡੇ, ਮੈਂ ਆਪਣਾ ਕੰਮ ਕਰਨੀ ਸਿਲਾਈਆਂ ਦਾ, ਆਪੇ ਕਰਦੀ ਰਹੂ ਕੰਮ।
ਫੋਨ ਕਿਹਦਾ ਆ ਗਿਆ ਆ? ਲਓ ਜੀ, ਇਹਨਾਂ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਜੇ?
ਬਸ ਠੀਕ ਜੇ, ਤੁਸੀਂ ਸੁਣਾਓ?
ਵਧੀਆ ਵਧੀਆ, ਹੋਰ ਮੰਮੀ ਨੂੰ ਠੀਕ ਠਾਕ ਸਾਰੇ?
ਹਾਂਜੀ, ਮੰਮੀ ਹੁਣੀ ਵੀ ਠੀਕ ਠਾਕ ਜੇ।
ਹੋਰ ਕੀ ਕਰਨ ਡੇ?
ਕੁਛ ਨੀ, ਬਸ ਜਿਹੜੇ ਮੇਰੇ ਘਰ ਦੇ ਕੰਮ ਆ ਉਹ ਕਰਨ ਦੀ ਸੀ।
ਤੇ ਮੰਮੀ ਕੀ ਕਰਨ ਡੇ?
ਮੰਮੀ ਹੁਣੀ ਅੰਦਰ ਬੈਠੇ ਆ ਸਲਾਈਆਂ ਲੈ ਕੇ।
ਸਲਾਈਆਂ ਬੁਣਨ ਡੇ ਆ?
ਹਾਂਜੀ।
ਆਪਣੀਆਂ ਕਿ ਕਿਸੇ ਦੀਆਂ ਲਾਈਆਂ ਵਾ?
ਨਹੀਂ, ਆਪਣੀਆਂ ਨੀ, ਕਿਸੇ ਦੀਆਂ ਲਾਈਆਂ ਆ।
ਅੱਛਾ, ਤੇ ਮੰਮੀ ਨੂੰ ਕਹੋ ਵੀ ਹੁਣ ਨਾ ਕੰਮ ਕਰਿਆ ਕਰੇ।
ਚਲੋ ਓਦਾਂ ਹੀ ਮੰਮੀ ਨੇ ਕਿਹੜਾ ਕੋਈ ਕੰਮ ਕਰਨਾ ਹੁੰਦਾ ਵਾ, ਇਹੋ ਹੀ ਨਾ ਵਿਹਲੇ ਬੈਠੇ ਸਲਾਈਆਂ ਬਣਾਉਂਦੇ ਰਹਿੰਦੇ ਆ।
ਅੱਛਾ ਅੱਛਾ, ਚੱਲ ਮੰਮੀ ਦਾ ਖਿਆਲ ਰੱਖਿਆ ਕਰ ਚੰਗਾ।
ਹਾਂਜੀ ਹਾਂਜੀ ਹਾਂਜੀ।
ਹੋਰ?
ਹੋਰ ਬਸ ਠੀਕ ਆ, ਮੈਂ ਕਿਹਾ ਗਈ ਆ ਕਾਲਜ।
ਅੱਛਾ, ਚੱਲ ਕੋਈ ਨੀ, ਨਿਆਣੀ ਅਜੇ ਪੜ੍ਹਨਾ ਪੁੜਨਾ ਹੁੰਦਾ, ਤੈਨੂੰ ਪਤਾ ਹੀ ਆ।
ਹਾਂਜੀ। ਹਾਂਜੀ, ਨਹੀਂ ਉਹ ਤਾਂ ਹੈ ਹੀ ਆ, ਪੜ੍ਹਨਾ ਤਾਂ ਹੈ ਹੀ ਆ ਹੁਣ। ਬਸ ਠੀਕ ਜੇ, ਤੁਸੀਂ ਕਦੋਂ ਆਉਣਾ ਜੇ ਹੁਣ?
ਕੋਈ ਨੀ, ਛੇ ਕੁ ਮਹੀਨੇ ਰਹਿ ਗਏ ਛੁੱਟੀ ਨੂੰ।
ਅੱਛਾ।
ਤੈਨੂੰ ਪਤਾ ਮੇਰਾ ਵੀ ਬਾਹਰ ਚਲੋ ਦਿਲ ਤੇ ਲੱਗਦਾ ਨਹੀਂ ਹੈ, ਚਲੋ ਛੇ ਕੁ ਮਹੀਨੇ ਤੱਕ ਆ ਹੀ ਜਾਣਾ ਮੈਂ, ਚੱਲ ਆਪਣਾ ਟਾਈਮ ਥੋੜ੍ਹਾ ਰਹਿ ਗਿਆ ਪੂਰਾ ਕਰ ਹੀ ਆਵਾਂ।
ਹਾਂਜੀ ਹਾਂਜੀ।
ਚੱਲ ਠੀਕ ਹੈ ਫਿਰ, ਮੈਂ ਕਰ ਲਾਂ ਕੰਮ ਹੈ।
ਠੀਕ ਜੇ ਠੀਕ।
ਚੱਲ ਰਾਤ ਨੂੰ ਗੱਲ ਕਰਦੇ ਹਾਂ, ਠੀਕ ਹੈ।
ਚੰਗਾ।
ਚੰਗਾ।
ਚਲੋ ਜੀ, ਇਹਨਾਂ ਨਾਲ ਤਾਂ ਗੱਲ ਹੋ ਗਈ ਹੁਣ। ਹੁਣ ਮੈਂ ਝਾੜੂ ਵੇਲਾਂ ਜਿਹੜਾ ਰਹਿੰਦਾ ਆ। ਚੱਲ ਮਣਾ ਆਪ ਹੀ ਕਰਨਾ ਪੈਣਾ ਸਾਰਾ ਕੁਛ।
ਮੰਮਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸਲਾਈਆਂ ਕਰਨ ਦੇ ਜੇ?
ਹਾਂ, ਆ ਗਈ ਮੇਰੀ ਧੀ?
ਹਾਂਜੀ, ਆ ਗਈ ਜੇ।
ਚੱਲ ਬਹਿ ਜਾ ਫਿਰ।
ਠੀਕ।
ਰਵਿੰਦਰ, ਪਾਣੀ ਲਿਆ ਕੇ ਦੇ ਹਾਂ ਮਹਿਕ ਨੂੰ ਗਲਾਸ। ਥੱਕ ਗਈ ਹੁਣੀ ਮੇਰੀ ਧੀ, ਸਵੇਰ ਦੀ ਗਈ ਆਈ ਆ। ਫਿਰ ਖਾ ਲਿਆ ਕੋਈ ਸਵੇਰੇ ਪੈਸੇ ਦਿੱਤੇ ਸੀ ਜਿਹੜੇ?
ਹਾਂਜੀ, ਖਾਧਾ ਸੀ।
ਕਿ ਝੂਠ ਹੀ ਬੋਲਿਆ ਵਾ?
ਨਹੀਂ ਨਹੀਂ, ਖਾਧਾ ਸੀ।
ਹੂੰ, ਖਾ ਵੀ ਲਿਆ ਕਰ ਕੁਛ।
ਠੀਕ।
ਆਹੋ।
ਹਾਂਜੀ।
ਜਾ ਫਿਰ ਹੁਣ ਨਾ ਜਾ ਕੇ ਤੇ ਰੋਟੀ ਖਾ ਲਾ, ਰੱਖ ਲਾ ਕਿਤਾਬਾਂ।
ਠੀਕ।
ਚੰਗਾ, ਚੇਂਜ ਚੂੰਜ ਕਰਨਾ ਤੇ ਕਰ ਲਾ, ਤੇ ਜੇ ਨਹੀਂ ਕਰਨਾ ਤੇ ਕੋਈ ਗੱਲ ਨਹੀਂ।
ਠੀਕ।
ਆਹੋ। ਦੇਣ ਲੱਗੀ ਰੋਟੀ?
ਹਾਂਜੀ ਮੰਮੀ ਜੀ।
ਤੇ ਗੱਲ ਸੁਣ, ਠੰਡੀਆਂ ਵਾ, ਸਵੇਰ ਦੀਆਂ ਪਕਾਈਆਂ ਵਾ, ਆਟਾ ਚੁੱਕਿਆ ਹੋਣਾ ਵਾ, ਤੇ ਹੋਰ ਦੋ ਫੁਲਕੇ ਲਾ ਦੇ ਉਹਨੂੰ ਤਾਜੇ ਕੁੜੀ ਨੂੰ।
ਮੰਮੀ ਜੀ, ਇਹ ਵੀ ਤੇ ਮੈਂ ਹੁਣੇ ਲਾਈ ਸੀ ਤੇ ਲਪੇਟ ਕੇ ਰੱਖੀਆਂ ਸੀ, ਸਵੇਰੇ ਲਾਈਆਂ ਸੀਗੀਆਂ।
ਤੇ ਚੱਲ ਤਾਂ ਕੀ ਆ, ਇਹ ਆਪ ਖਾ ਲਿਓ। ਹਾਂ, ਉਹਨੂੰ ਲਾ ਦੇ, ਸਵੇਰ ਦੀ ਗਈ ਹੁਣ ਆਈ ਆ। ਤੇ ਉਤਰੇ ਨੀ ਤੇਰਾ ਜੀ ਕਰਦਾ ਉਹਨੂੰ ਚੱਜ ਦੀ ਰੋਟੀ ਦੇਣ ਨੂੰ?
ਨਹੀਂ ਮੰਮੀ, ਚੱਲ ਕੋਈ ਨਹੀਂ, ਮੈਂ ਲਾ ਦਿੰਨੀ ਆ।
ਆਹੋ, ਲਾ ਦੇ ਫਿਰ ਉਹਨੂੰ। ਤੇ ਆਹ ਸਬਜ਼ੀ ਸੁਬਜ਼ੀ ਕਰਕੇ ਗਰਮ ਤੇ ਘਿਓ ਕਿਆ ਪਾ ਦੀ ਮਸਾ ਉਹਨੂੰ।
ਦੱਸ ਮੰਮੀ ਦਾ ਵੀ ਦੱਸ, ਰੋਟੀਆਂ ਮੈਂ ਸਵੇਰੇ ਲਾਈਆਂ ਸੀ ਤੇ ਹੁਣ ਕਹਿੰਦੇ ਫੇਰ ਮੈਂ ਕਿਹਨੂੰ ਤਾਜ਼ੀਆਂ ਰੋਟੀਆਂ ਲਾ ਕੇ ਦੱਸ। ਮੇਰੇ 'ਚ ਵੀ ਜਾਨ ਵਾ, ਮੈਂ ਵੀ ਸਾਰੀ ਦਿਹਾੜੀ ਕੰਮ ਲੱਗੀ ਰਹਿੰਦੀ ਆ, ਜੂੰ ਉੱਠਦੀ ਆ ਰਾਤ ਤੱਕ ਐਂ ਚਲੋ ਚੱਲ ਚਲੋ ਚੱਲ ਲਾਈ ਰੱਖਦੇ ਆ। ਮੰਮੀ ਨੂੰ ਤੇ ਮੇਰੇ ਤੇ ਤਰਸ ਹੀ ਨਹੀਂ ਆਉਂਦਾ। ਇੱਕ ਉਹ ਵੀ ਆ ਜਿਹੜੇ ਬਾਹਰ ਬੈਠੇ ਆ, ਉਹਨਾਂ ਨਾਲ ਜੇ ਗੱਲ ਕਰੋ ਤੇ ਉਹਨਾਂ ਨੇ ਵੀ ਮੰਮੀ ਵੱਲ ਦੀ ਗੱਲ ਕਰਨੀ ਹੈ ਵੀ ਮੰਮੀ ਨੂੰ ਨਾ ਕੰਮ ਵੱਲੋਂ ਕਿਹਾ ਕਰ, ਆਪ ਤੂੰ ਕਰ ਲਿਆ ਕਰ। ਤੇ ਮਹਿਕ ਨੂੰ ਮਹਿਕ ਨੂੰ ਪੜ੍ਹਨ ਵੱਲ ਹੀ ਕਿਹਾ ਹੈ। ਦੱਸ ਕੁੜੀਆਂ ਪੜ੍ਹਦੀਆਂ ਵੀ ਆ, ਕੰਮ ਵੀ ਕਰਦੀਆਂ ਹੀ ਆ ਘਰ ਦੇ, ਪਰ ਨਾ ਜੀ, ਕੁੜੀ ਨੂੰ ਕੰਮ ਨਹੀਂ ਡਾਹਣਾ ਅਸੀਂ।
ਭਾਬੀ ਜੀ, ਮੈਨੂੰ ਟਿਊਸ਼ਨ ਦਾ ਕੰਮ ਕਰਾ ਦਿਓ।
ਅੱਛਾ, ਦੱਸ ਕੀ ਕਰਨਾ ਵਾ?
ਆਹ ਵਾਲਾ।
ਨੰਬਰ ਤੇ ਉੱਦਾਂ ਤੂੰ ਚੰਗੇ ਲਏ ਆ ਹਨਾ।
ਕਿੰਨਾ ਖਿਆਲ ਓਦਾਂ ਰੱਖਦੀ ਆ ਹਨਾ ਕੁੜੀ ਦਾ, ਨਾ ਹੀ ਇਹਨੇ ਕਦੀ ਮੇਰਾ ਕਹਿਣਾ ਮੋੜਿਆ ਵਾ।
ਚਲ ਏਦਾਂ ਪੜ੍ਹਿਆ ਕਰ ਮਨ ਲਾ ਕੇ।
ਮੈਂ ਤੇ ਐਵੇਂ ਵਿਚਾਰੀ ਨੂੰ ਕਹਿੰਦੀ ਰਹੀ ਹਾਂ ਕਦੀ ਕੁਛ ਕਦੀ ਕੁਛ, ਮੈਨੂੰ ਵੀ ਨੀ ਇਹਨੇ ਕਦੀ ਜਵਾਬ ਦਿੱਤਾ। ਤੇ ਕੁੜੀ ਦਾ ਵੇਖ ਕਿੰਨਾ ਖਿਆਲ ਰੱਖਦੀ ਆ ਹਨਾ, ਪੜ੍ਹਾਉਣ ਡਈ ਆ ਉਹਨੂੰ ਹੁਣ।
ਆ ਗਈ ਸਮਝ ਹੁਣ?
ਹਾਂਜੀ।
ਚਲ ਠੀਕ ਆ, ਹੁਣ ਕੌਫੀ ਪੀਣੀ ਆ?
ਹਾਂਜੀ।
ਚਲ ਠੀਕ ਆ, ਤੂੰ ਰੋਟੀ ਖਾ ਲਈ ਆ ਤੇ ਹੁਣ ਇਹਨੂੰ ਬਹਿ ਕੇ ਪੜ੍ਹ ਤੇ ਮੈਂ ਤੇਰੇ ਲਈ ਕੌਫੀ ਬਣਾ ਕੇ ਲਿਆ ਦਿੰਨੀ ਆ। ਠੀਕ ਆ।
ਮੰਮੀ ਜੀ, ਕਿੰਨਾ ਕੁ ਰਹਿ ਗਿਆ ਬਣਨ ਵਾਲਾ ਇਹ?
ਅਜੇ ਤੇ ਹੈਗਾ ਵਾ।
ਅੱਛਾ।
ਹੂੰ ਵੇਖ ਇੰਨਾ ਕੁ ਜੇ ਹੋਰ ਬਣਨਾ ਵਾ, ਫੇਰ ਕਾਟ ਪੈਣੀ ਆ।
ਅੱਛਾ।
ਲੈ ਵੇਖ ਹਾਂ ਭਲਾ, ਠੀਕ ਲੱਗਣ ਡਈ ਉਨਤੀ?
ਹਾਂ ਮੰਮਾ, ਠੀਕ ਲੱਗਣ ਡਈ ਜੇ। ਤੇ ਮੈਂ ਤੁਹਾਨੂੰ ਪੁੱਛਣਾ ਸੀ, ਮੈਂ ਪਿੰਡ ਜਾਵਾਂ?
ਪਿੰਡ ਜਾਣਾ ਵਾ?
ਹਾਂਜੀ।
ਕਦੋਂ ਜਾਣਾ ਵਾ?
ਹਮ, ਸਵੇਰੇ ਚੱਲ ਜਾਂਗੇ।
ਅੱਛਾ, ਕੋਈ ਗੱਲ ਨਹੀਂ, ਚੱਲ ਜੀ ਫਿਰ।
ਹਾਂਜੀ। ਠੀਕ ਹੈ।
ਹਾਂ, ਕੋਈ ਨਹੀਂ, ਚੱਲ ਜੀ। ਹੈਂ।
ਚੰਗਾ।
ਚੱਲ ਵਿਚਾਰੀ ਕਿੰਨਾ ਚਿਰ ਹੋਇਆ ਗਈ ਨੀ ਗੀ ਹਨਾ, ਫੇਰ ਵੀ ਪੁੱਛ ਕੇ ਗਈ ਆ। ਅੱਜ ਕੱਲ੍ਹ ਤੇ ਕੁੜੀਆਂ ਆਪਣੀ ਮਰਜ਼ੀ ਕਰਦੀਆਂ ਨੇ। ਘਰ ਵਾਲੇ ਨਾਲ ਕੀਤੀ ਸਲਾਹ ਤੇ ਗਾਂਹ ਗਈਆਂ, ਫੇਰ ਵੀ ਇੰਨਾ ਮਾਣ ਤਾਣ ਰੱਖਦੀ ਆ ਵਿਚਾਰੀ। ਚੱਲ ਕੋਈ ਨਹੀਂ, ਇੰਨਾ ਸਾਡਾ ਕਰਦੀ ਆ ਤੇ ਕੋਈ ਨਹੀਂ, ਤਾਂ ਹੀ ਮੈਂ ਵੀ ਛੁੱਟੀ ਦੇ ਦਿੱਤੀ ਆ ਵੀ ਚੱਲ ਜਾ, ਚੱਲ ਜਾ। ਚੱਲ ਦੋ ਕੁ ਦਿਨ ਰਹਿ ਆਊਗੀ ਤੇ ਖੁਸ਼ ਹੋ ਜੂਗੀ ਇਹ ਵੀ, ਇਹਦਾ ਵੀ ਮਨ ਹੋਰ ਦਾ ਹੋਰ ਹੋ ਜਾਊਗਾ। ਸਾਡਾ ਇੰਨਾ ਕਰਦੀ ਆ ਤੇ ਚੱਲ ਕੋਈ ਨਹੀਂ, ਮਾਂ ਪਿਓ ਵੀ ਇਹਦਾ ਹੈਗਾ, ਸਾਡੇ ਵਰਗਾ ਹੀ ਆ ਉਹ ਵੀ, ਕੋਈ ਗੱਲ ਨਹੀਂ। ਹੋ ਗਈ ਵਿਹਲੀ?
ਹਾਂਜੀ ਮੰਮੀ ਜੀ, ਹੋ ਗਈ ਵਿਹਲੀ ਮੈਂ।
ਅੱਛਾ।
ਹਾਂਜੀ ਮੰਮੀ ਜੀ, ਮੈਂ ਤੇ ਹੋ ਗਈ ਆ ਵਿਹਲੀ, ਤੇ ਹੁਣ ਮੈਂ ਨਹਾ ਕੇ ਤੇ ਫਿਰ ਹੋ ਜਾ ਤਿਆਰ?
ਤਿਆਰ ਤੇ ਪੁੱਤ ਹੋ ਜਾ, ਤੇ ਏਦਾਂ ਕਰੀ ਬਹੁਤੇ ਦਿਨ ਨਾ ਲਾਵੀਂ, ਠੀਕ ਆ? ਦੋ ਦਿਨ ਹੀ ਰਵੀਂ ਤੇ ਆ ਜੀ, ਕਿਉਂਕਿ ਸਾਡਾ ਵੀ ਨਹੀਂ ਦਿਲ ਲੱਗਣਾ ਫਿਰ।
ਠੀਕ ਹੈ ਮੰਮੀ ਜੀ, ਆ ਜਾਂਗੀ ਮੈਂ ਕੋਈ ਨਹੀਂ ਦੋਵਾਂ ਤਿੰਨਾਂ ਦਿਨਾਂ ਤੱਕ।
ਪਤਾ ਕੀ ਆ, ਜਿੱਦਾਂ ਮੈਂ ਮੈਂ ਕੋਲੋਂ ਤੈਨੂੰ ਕਹਿ ਦਿੰਦੀ ਰਹੀ ਆ, ਇਹਨੂੰ ਇਸ ਤਰ੍ਹਾਂ ਕਰਦੇ, ਇਦਾਂ ਕਰਦੇ ਹਨਾ, ਤੇ ਤੇਰੇ ਮਨ 'ਚ ਨਾ ਇਹੋ ਜਿਹੀ ਕੋਈ ਗੱਲ ਆਵੇ ਕਿ ਖਰੇ ਮੰਮਾ ਮਹਿਕ ਨੂੰ ਚੰਗਾ ਚਾਹੁੰਦੀ ਆ ਤੇ ਮੈਨੂੰ ਨਹੀਂ ਚੰਗਾ ਚਾਹੁੰਦੀ ਹਨਾ। ਬਾਕੀ ਮਾੜੀ ਮੋਟੀ ਘਰਾਂ 'ਚ ਹੋ ਹਾ ਜਾਂਦੀ ਆ ਤੇ ਕੋਈ ਗੱਲ ਨਹੀਂ ਆ, ਤੇ ਮਨ 'ਚ ਕੋਈ ਗੱਲ ਨਹੀਂ ਰੱਖਣੀ, ਠੀਕ ਆ? ਇਸ ਕਰਕੇ ਤੇ ਹੁਣ ਤੁਸੀਂ ਭੈਣਾਂ ਭੈਣਾਂ ਬਣ ਕੇ ਤੇ ਵਿਆਹ ਕਰਨਾ ਵਾ, ਨਨਾਣ ਭਰਜਾਈ ਬਣ ਕੇ ਨੀ ਗਾ ਰਹਿਣਾ, ਠੀਕ ਆ ਨਾ? ਤੇ ਹੁਣ ਖੁਸ਼ੀ ਖੁਸ਼ੀ ਜਾਓ ਤੇ ਖੁਸ਼ੀ ਖੁਸ਼ੀ ਆਓ, ਠੀਕ ਆ? ਠੀਕ ਆ ਮੈਂ ਕੇ ਖੁਸ਼ ਹਨਾ?
ਚੰਗਾ ਮੰਮੀ ਜੀ, ਹੁਣ ਮੈਂ ਤਿਆਰ ਹੁੰਨੀ ਆ ਫਿਰ।
ਆਹੋ।
ਚੰਗਾ ਮੈਂ ਕਿਹਾ ਠੀਕ ਠੀਕ ਹੈ।
ਚੱਲ ਜਾਓ ਫਿਰ, ਟਾਈਮ ਨਾਲ ਆਉਣ ਵਾਲੇ ਬਣੋਗੇ, ਠੀਕ ਆ ਨਾ?